ਬੀਜੇਪੀ ਕੋਲ ਚਾਰ ਪਾਰਸ਼ਦ ਜਿਹੜੇ ਘੱਟ ਨੇ, ਉਹਨਾਂ ਨੇ ਉਹਨੂੰ ਇਕੱਠੇ ਕਰਨ ਵਾਸਤੇ ਕੋਈ ਨਾ ਕੋਈ ਹੱਥਕੰਡੇ ਜਿਹੜੇ ਅਪਣਾਣੇ ਸੀਗੇ। ਅੱਜ ਇਹ ਬਹੁਤ ਵੱਡਾ ਸਾਫ਼ ਹੋ ਗਿਆ ਵੀ ਜਿਹੜੀ ਇੱਕ ਕਾਂਗਰਸ ਦੀ ਪਾਰਸ਼ਦ ਹੈਗੀ ਹੈ ਗੁਰਬਖਸ਼ ਰਾਵਤ, ਉਹ ਬੀਜੇਪੀ ਜੁਆਇਨ ਕਰ ਗਈ ਹੈ। ਮੇਅਰ ਜਿਹੜੇ ਬਣਾਉਣ ਵਾਸਤੇ ਅਗਰ ਪਾਰਸ਼ਦਾਂ ਨੂੰ ਤੁਸੀਂ ਮੌਕਾ ਦੇ ਰੱਖਿਆ, ਪਾਰਸ਼ਦ ਆਪਣੀ ਮਰਜ਼ੀ ਨਾਲ ਕਦੀ ਕਿੱਧਰ ਜਾਂਦੇ ਨੇ, ਕਦੀ ਕਿੱਧਰ ਜਾਂਦੇ ਨੇ। ਆ ਹੁਣ ਤੁਹਾਡੇ ਸਾਹਮਣੇ ਮਿਸਾਲ ਹੈ। ਹਾਈ ਕੋਰਟ ਨੇ ਵੀ ਇਹਨਾਂ ਨੂੰ ਇੱਕ ਨੋਟਿਸ ਜਾਰੀ ਕਰਕੇ ਪੁੱਛਿਆ ਵੀ ਇਹ ਕੂੜੇ ਦਾ ਪਹਾੜ ਕਦ ਤੱਕ ਤੁਸੀਂ ਹਟਾਓਗੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਚੰਡੀਗੜ੍ਹ ਦੀ ਰਾਜਨੀਤਿਕ ਦੇ ਵਿੱਚ ਇੱਕ ਵੱਡਾ ਜਿਹੜਾ ਹੈਗਾ ਹੋਇਆ ਹੈਗਾ, ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਕਾਂਗਰਸ ਦੇ ਜਿਹੜੇ ਪਾਰਸ਼ਦ ਸੀਗੇ ਗੁਰਬਖਸ਼ ਰਾਵਤ, ਉਹ ਬੀਜੇਪੀ ਦੇ ਵਿੱਚ ਜੁਆਇਨ ਕਰ ਚੁੱਕੇ ਨੇ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਐਕਸਪਰਟ ਮਨਜੀਤ ਸਹਿਦੇਵ ਜੀ ਮੇਰੇ ਨਾਲ ਹੈਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਲਗਾਤਾਰ ਤੁਸੀਂ ਵੀ ਕਵਰ ਕਰ ਰਹੇ ਹੋ ਪੂਰੀ ਚੰਡੀਗੜ੍ਹ ਦੀ ਜਿਹੜੇ ਮੇਅਰ ਚੁਣਾਵ ਹੈ, ਤਾਂ ਅੱਜ ਇੱਕ ਚੀਜ਼ ਨਵੀਂ ਦੇਖਣ ਨੂੰ ਮਿਲੀ ਹੈ ਕਿ ਜਿਹੜੇ ਗੁਰਬਖਸ਼ ਰਾਵਤ ਨੇ ਕਾਂਗਰਸ ਦੇ ਵਿੱਚ ਸੀਗੇ ਕਾਫੀ ਟਾਈਮ ਤੋਂ ਤੇ ਇੱਕ ਪਾਰਸ਼ਦ ਵੀ ਹੈ, ਉਹ ਬੀਜੇਪੀ ਜੁਆਇਨ ਕਰ ਗਏ। ਕੀ ਕਹਿਣਾ ਚਾਹੋਗੇ?
ਦੇਖੋ ਮਨੀਸ਼, ਬਹੁਤ ਹੀ ਸਿੰਪਲ ਗੱਲ ਹੈਗੀ ਹੈ। ਬੀਜੇਪੀ ਕੋਲ ਚਾਰ ਪਾਰਸ਼ਦ ਜਿਹੜੇ ਘੱਟ ਨੇ, ਉਹਨਾਂ ਨੇ ਉਹਨੂੰ ਇਕੱਠੇ ਕਰਨ ਵਾਸਤੇ ਕੋਈ ਨਾ ਕੋਈ ਹੱਥਕੰਡੇ ਜਿਹੜੇ ਅਪਣਾਣੇ ਸੀਗੇ ਤੇ ਕਾਂਗਰਸ ਔਰ ਆਮ ਆਦਮੀ ਪਾਰਟੀ ਦੀ ਬਗਾਵਤ ਜਿਹੜੀ ਲਗਾਤਾਰ ਚੱਲ ਰਹੀ ਹੈ, ਇਹ ਕੋਈ ਜੱਗ ਜ਼ਾਹਿਰ ਹੈ। ਬੇਸ਼ੱਕ ਪਾਰਟੀਆਂ ਆਪਸ ਚ ਕਹਿੰਦੇ ਰਹਿਣ ਵੀ ਇਹ ਸਾਡਾ ਬਹੁਤ ਏਕਤਾ ਹੈਗੀ ਹੈ, ਅਸੀਂ ਆਪਸ ਚ ਇਕੱਠੇ ਹੈਗੇ ਹਾਂ, ਲੇਕਿਨ ਐਸਾ ਨਹੀਂ ਹੈ। ਅੱਜ ਇਹ ਬਹੁਤ ਵੱਡਾ ਸਾਫ਼ ਹੋ ਗਿਆ ਵੀ ਜਿਹੜੀ ਇੱਕ ਕਾਂਗਰਸ ਦੀ ਪਾਰਸ਼ਦ ਹੈਗੀ ਹੈ ਗੁਰਬਖਸ਼ ਰਾਵਤ, ਉਹ ਬੀਜੇਪੀ ਜੁਆਇਨ ਕਰ ਗਈ ਹੈ। ਉਹਦੇ ਨਾਲ ਇਹਨਾਂ ਨੂੰ ਇੱਕ ਵੋਟ ਤਾਂ ਵੱਧ ਗਈ ਹੈ। ਹੁਣ ਅੱਗੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਬਦਲਾਅ ਹੁੰਦੇ ਨੇ, ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕਿਆਸ ਲਗਾਏ ਜਾ ਸਕਦੇ ਨੇ। ਸਭ ਤੋਂ ਵੱਡੀ ਗੱਲ ਮਨੀਸ਼ ਇਹ ਹੈ ਵੀ ਇਹਨਾਂ ਦੇ ਜਿਹੜੇ ਬੀਜੇਪੀ ਦੇ ਜਿੰਨੇ ਵੀ ਹੁਣ ਨੋਮੀਨੇਸ਼ਨ ਹੋਈ ਹੈ ਜਾਂ ਹੋਰ ਹੋਈ ਹੈ, ਉਹਦੇ 'ਚ ਇਹਨਾਂ ਦੇ ਸੀਨੀਅਰ ਡਿਪਟੀ ਮੇਅਰ ਜਿਹੜੇ ਸੰਧੂ ਨੇ, ਉਹ ਉਹਦੇ ਵਿੱਚ ਸ਼ਾਮਲ ਹੀ ਨਹੀਂ ਹੋ ਰਹੇ ਨੇ। ਉਹਨਾਂ ਨੂੰ ਲੈ ਕੇ ਵੀ ਬੀਜੇਪੀ ਨੂੰ ਡਰ ਹੈ ਵੀ ਉਹਨਾਂ ਦੇ ਪਾਰਸ਼ਦ ਜਿਹੜੇ ਉੱਧਰ ਜਾ ਸਕਦੇ ਨੇ।
ਕਿਤੇ ਵੀ ਦਿਖ ਨਹੀਂ ਰਹੇ। ਗੱਲ ਕਰ ਰਹੇ ਸੀ ਕਿ ਆਪਾਂ ਹੁਣੀ ਥੋੜੀ ਦੇਰ ਪਹਿਲਾਂ ਕਿਸੇ ਵੀ ਮਤਲਬ ਨੋਮੀਨੇਸ਼ਨ 'ਚ ਵੀ ਨਹੀਂ ਦਿਖੇ ਉਹ। ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦਾ ਸਪਸ਼ਟ ਸੀਗਾ, ਜਿਸ ਦਿਨ ਚੰਡੀਗੜ੍ਹ ਬੀਜੇਪੀ ਦੇ ਪ੍ਰਧਾਨ ਜਤਿੰਦਰ ਮਲਹੋਤਰਾ ਨੂੰ ਪ੍ਰਧਾਨ ਬਣਾਇਆ ਸੀਗਾ, ਉਸ ਦਿਨ ਉਹਨਾਂ ਨੇ ਖੁੱਲ੍ਹ ਕੇ ਬਿਆਨ ਦਿੱਤਾ ਸੀਗਾ ਵੀ ਇਹ ਨੋਮੀਨੀ ਜਿਹੜਾ ਪ੍ਰਧਾਨ ਬਣਾਇਆ ਗਿਆ ਹੈ, ਇਹ ਬਿਲਕੁਲ ਹੀ ਗਲਤ ਬਣਾਇਆ ਗਿਆ, ਪਬਲਿਕ ਇਹ ਤੋਂ ਅਗੇਂਸਟ ਹੈ, ਈਵਨ ਪਾਰਟੀ ਦੇ ਬੰਦੇ ਵੀ ਉਹਨਾਂ ਦੇ ਅਗੇਂਸਟ ਨੇ। ਲੇਕਿਨ ਫਿਰ ਵੀ ਪਾਰਟੀ ਨੇ ਉਹਨਾਂ ਨੂੰ ਬੈਨੀਫਿਟ ਦਿੱਤਾ ਵੀ 2 ਸਾਲ ਤੋਂ ਘੱਟ ਉਹਨਾਂ ਦਾ ਟਾਈਮ ਹੋਇਆ ਸੀ ਤਾਂ ਉਹਨਾਂ ਨੂੰ ਪ੍ਰਧਾਨ ਬਣਾਤਾ। ਉਦੋਂ ਹੀ ਬਗਾਵਤ ਸ਼ੁਰੂ ਹੋ ਗਈ ਸੀਗੀ।
ਕਿਆ ਲੱਗਦਾ ਦੁਬਾਰਾ ਖਰੀਦ ਫਰੋਖਤ ਹੋਏਗੀ ਕੁਛ ਨਾ ਕੁਛ, ਕਿਉਂਕਿ ਸਾਰੀਆਂ ਪਾਰਟੀਆਂ ਲੱਗੀ ਹੋਈਆਂ ਇਸ ਟਾਈਮ ਵੀ ਮੇਅਰ ਦੀ ਕੁਰਸੀ ਦੇ ਪਿੱਛੇ, ਮਤਲਬ ਕਿ ਆਪਾਂ ਸਾਡਾ ਮੇਅਰ ਬਣ ਜਾਏ, ਸਾਡਾ ਮੇਅਰ ਬਣ ਜਾਏ। ਕੌਣ ਕਿਹਨੂੰ ਮੇਅਰ ਬਣਾ ਰਹੇ ਹੋ ਤੁਸੀਂ?
ਦੇਖੋ, ਮੈਂ ਤਾਂ ਬਹੁਤ ਦੇਰ ਪਹਿਲਾਂ ਸਭ ਤੋਂ ਪਹਿਲਾਂ ਤਾਂ ਕੈਂਡੀਡੇਟ ਕਲੀਅਰ ਕਰਤੇ ਸੀ ਵੀ ਦਵਿੰਦਰ ਕੌਰ ਬਬਲਾ ਔਰ ਜਿਹੜੀ ਪ੍ਰੇਮ ਲਤਾ ਉਹ ਜਿਹੜੀ ਹੈ ਕੈਂਡੀਡੇਟ ਹੋਣਗੇ। ਦੂਸਰਾ ਵੱਡੀ ਗੱਲ ਇਹ ਹੈ ਵੀ ਦਵਿੰਦਰ ਬਬਲਾ ਦੀ ਵਾਈਫ ਹਰਪ੍ਰੀਤ ਕੌਰ ਬਬਲਾ ਜਿਹੜੀ ਕੈਂਡੀਡੇਟ ਹੈਗੀ ਹੈ ਬੀਜੇਪੀ ਦੀ, ਉਹਦੇ 'ਚ ਹਰਪ੍ਰੀਤ ਕੌਰ ਬਬਲਾ ਦੇ ਹਸਬੰਡ ਦਵਿੰਦਰ ਬਬਲਾ ਔਰ ਕਾਂਗਰਸ ਦੇ ਪ੍ਰਧਾਨ ਹਰਮਿੰਦਰ ਸਿੰਘ ਲੱਕੀ ਦੀ ਆਪਸ 'ਚ ਬਹੁਤ ਹੀ ਦੋਸਤੀ ਹੈ। ਦੋਸਤੀ ਕੀ, ਆਪਸ 'ਚ ਬਿਜ਼ਨਸ 'ਚ ਵੀ ਸਾਂਝੇ ਨੇ। ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕਿਆਸ ਜਿਹੜੇ ਲਗਾਏ ਜਾ ਰਹੇ ਨੇ ਵੀ ਕੀ ਇਹ ਕਾਂਗਰਸ ਅੰਦਰ ਖਾਤੇ 'ਚ ਬੀਜੇਪੀ ਦੀ ਮਦਦ ਤਾਂ ਨਹੀਂ ਕਰੇਗੀ। ਇਹਦੇ ਉੱਪਰ ਵੀ ਬਹੁਤ ਵੱਡੀ ਜਿਹੜੀ ਡਿਵੈਲਪਮੈਂਟ ਹੋ ਸਕਦੀ ਹੈ ਤੇ ਮੈਨੂੰ ਲੱਗਦਾ ਵੀ ਇਸ ਵਾਰੀ ਬੀਜੇਪੀ ਜਿਹੜੀ ਹੈ ਬਾਜੀ ਮਾਰ ਸਕਦੀ।
ਤੇ ਗੱਲ ਕੀਤੀ ਜਾਵੇ ਚੰਡੀਗੜ੍ਹ ਦੇ ਮੇਅਰ ਦੀ, ਤੇ ਚੰਡੀਗੜ੍ਹ ਦਾ ਮੇਅਰ 1 ਸਾਲ ਦੇ ਵਾਸਤੇ ਚੰਡੀਗੜ੍ਹ ਦੇ ਵਿੱਚ ਮੇਅਰ ਬਣਦਾ, ਜਿੱਦਾਂ ਪੰਚਕੂਲੇ ਦੇ ਵਿੱਚ ਆਪਾਂ ਦੇਖਦੇ ਹਾਂ 5 ਸਾਲ ਦੇ ਲਈ ਮੇਅਰ ਬਣਦਾ ਹੈ ਤੇ ਪਬਲਿਕ ਮੇਅਰ ਨੂੰ ਚੁਣਦੀ ਹੈ। ਇਸ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਚੰਡੀਗੜ੍ਹ ਦੀ ਜਨਤਾ ਦੀ ਅਗਰ ਗੱਲ ਕੀਤੀ ਜਾਏ, ਤੁਸੀਂ ਚੰਡੀਗੜ੍ਹ ਦੀ ਜਨਤਾ ਦੇ ਅਗਰ ਵਿਊ ਲੈਂਦੇ ਹੋ, ਇੱਕ ਪਿੱਛੇ ਅਸੀਂ ਸਵਾਲ ਪੁੱਛਿਆ ਸੀ ਜਨਤਾ ਨੂੰ, ਜਨਤਾ ਹਰੇਕ ਕੋਈ ਕਹਿੰਦੇ ਆ ਵੀ ਸਾਨੂੰ ਮੌਕਾ ਦਿਓ ਮੇਅਰ ਬਣਾਉਣ ਦਾ। ਮੇਅਰ ਜਿਹੜੇ ਬਣਾਉਣ ਵਾਸਤੇ ਅਗਰ ਪਾਰਸ਼ਦਾਂ ਨੂੰ ਤੁਸੀਂ ਮੌਕਾ ਦੇ ਰੱਖਿਆ, ਪਾਰਸ਼ਦ ਆਪਣੀ ਮਰਜ਼ੀ ਨਾਲ ਕਦੀ ਕਿੱਧਰ ਜਾਂਦੇ ਨੇ, ਕਦੀ ਕਿੱਧਰ ਜਾਂਦੇ ਨੇ। ਆ ਹੁਣ ਤੁਹਾਡੇ ਸਾਹਮਣੇ ਮਿਸਾਲ ਹੈ ਵੀ ਕਾਂਗਰਸ ਦੀ ਬੀਜੇਪੀ ਚ ਆ ਗਈ, ਬੀਜੇਪੀ ਦਾ ਕਾਂਗਰਸ ਚਲੇ ਗਿਆ, ਆਮ ਆਦਮੀ ਪਾਰਟੀ ਦਾ ਪਤਾ ਨਹੀਂ ਹਲੇ ਇਕੱਠੇ ਨੇ ਕਿ ਨਹੀਂ ਇਕੱਠੇ ਨੇ। ਇਸ ਕਰਕੇ ਜਿੱਦਾਂ ਪੰਚਕੂਲਾ 'ਚ ਇੱਕ ਵਾਰੀ ਇਲੈਕਸ਼ਨ ਹੁੰਦੇ ਨੇ, ਬੇਸ਼ੱਕ 5 ਸਾਲ ਨਾ ਹੋਣ, 2.5-2.5 ਸਾਲ ਦੇ ਹੀ ਕਰ ਦਿਓ, ਤਾਂ ਕਿ ਪਬਲਿਕ ਦਾ ਪਤਾ ਤਾਂ ਲੱਗੇ ਵੀ ਪਬਲਿਕ ਨੇ ਇਹਦੇ ਨਾਲ ਜੁੜੇ ਹੋਏ ਨੇ। ਪਬਲਿਕ ਉਹ ਚਾਰ ਕੰਮ ਵੀ ਕਰੇਗਾ, ਉਹਨੂੰ ਪਬਲਿਕ ਨੂੰ ਜਵਾਬ ਦੇਣਾ ਹੋਏਗਾ। ਇੱਥੇ ਤਾਂ ਖਰੀਦ ਫਰੋਖਤ ਵਾਲੀ ਗੱਲ ਹੋ ਜਾਂਦੀ ਹੈ ਵੀ ਬੰਦਾ ਪਾਰਟੀਆਂ ਨੇ ਇਕੱਠੇ ਕਰਕੇ ਆਪਣੇ ਨਾਲ ਜੋੜ ਲਏ, ਉੱਧਰ ਜੋੜ ਲਏ, ਉੱਧਰ ਜੋੜ ਲਏ, ਕੋਈ ਪਾਰਦਰਸ਼ਤਾ ਵਾਲੀ ਗੱਲ ਨਹੀਂ ਹੈਗੀ ਹੈ। ਫੇਰ ਸਭ ਤੋਂ ਵੱਡੀ ਗੱਲ, ਇੰਨਾ ਵੱਡਾ ਇਸ਼ੂ ਹੋਇਆ, ਸੁਪਰੀਮ ਕੋਰਟ ਨੂੰ ਇੰਟਰਵੀਨ ਕਰਨਾ ਪਿਆ, ਹੇਰਾਫੇਰੀ ਹੋਈ, ਜਿੱਦਾਂ ਮਸੀਹ ਸਾਹਿਬ ਨੇ ਕੋਈ ਗੜਬੜ ਦੇ ਬਾਰੇ ਉਹਨਾਂ ਦਾ ਇਸ਼ੂ ਆਇਆ ਸੀਗਾ, ਸੁਪਰੀਮ ਕੋਰਟ ਨੂੰ ਸੰਗਿਆਨ ਲੈਣਾ ਪਿਆ, ਕੁਲਦੀਪ ਕੁਮਾਰ ਨੂੰ ਦੁਬਾਰਾ ਮੇਅਰ ਬਣਾਇਆ ਗਿਆ। ਤੇ ਇਹ ਜਿਹੜੇ ਇਸ਼ੂ ਨੇ, ਇਹਨਾਂ ਸਾਰਿਆਂ ਤੋਂ ਠੀਕ ਕਰਨ ਵਾਸਤੇ ਪਬਲਿਕ ਨੂੰ ਨਾਲ ਜੋੜਨਾ ਬਹੁਤ ਜ਼ਰੂਰੀ ਹੈ।
ਅਗਰ ਗੱਲ ਕੀਤੀ ਜਾਵੇ ਮੌਜੂਦਾ ਮੇਅਰ ਜਿਹੜੇ ਕੁਲਦੀਪ ਟੀਟਾ ਜੀ ਹੈਗੇ ਆ ਤੇ ਸਰਬਜੀਤ ਕੌਰ ਜੀ ਵੀ ਚੰਡੀਗੜ੍ਹ ਦੇ ਮੇਅਰ ਰਹਿ ਚੁੱਕੇ ਆ ਤੇ ਅਨੂਪ ਗੁਪਤਾ ਜੀ ਰਹਿ ਚੁੱਕੇ ਆ, ਕਿੰਨਾ ਕੁ ਵਿਕਾਸ ਤੁਸੀਂ ਚੰਡੀਗੜ੍ਹ ਦਾ ਦੇਖਦੇ ਹੋ? ਕਿਸ ਤਰੀਕੇ ਦੇ ਨਾਲ ਵਿਕਾਸ ਕੀਤਾ ਹੈ ਸ਼ਹਿਰ ਦਾ? ਤੇ ਜਿਸ ਇਲਾਕੇ ਦੇ ਵਿੱਚ ਖੜੇ ਬੜਾ ਹੌਟ ਇਲਾਕਾ ਮੰਨਿਆ ਜਾਂਦਾ, ਇੱਥੇ ਕਿੰਨਾ ਕੁ ਵਿਕਾਸ ਕੀਤਾ ਮਨੀ ਮਾਜਰੇ ਦਾ?
ਦੇਖੋ ਮਨੀਸ਼, ਇਹ ਵੀ ਬਹੁਤ ਅਹਿਮ ਤੁਸੀਂ ਸਵਾਲ ਕੀਤਾ ਹੈ। ਕਦੀ ਚੰਡੀਗੜ੍ਹ ਜਿਹੜਾ ਸੀਗਾ ਸਾਫ਼ ਸਫਾਈ 'ਚ ਨੰਬਰ 1 ਹੁੰਦਾ ਸੀਗਾ, ਅਵਾਰਡ ਲਿਆ ਸੀਗਾ ਉਹਨੇ। ਅੱਜ ਦੀ ਰੈਂਕਿੰਗ ਦੇਖੋ ਚੰਡੀਗੜ੍ਹ ਦੀ ਕਿੱਥੇ ਚਲੀ ਗਈ ਹੈ। ਅੱਜ ਹੀ ਇਹਦਾ ਅਨਾਉਂਸਮੈਂਟ ਹੋਈ ਹੈ ਵੀ ਚੰਡੀਗੜ੍ਹ ਦੀ ਰੈਂਕਿੰਗ ਇਹਦੇ ਸਫਾਈ ਦੇ ਮਾਮਲੇ 'ਚ ਜ਼ੀਰੋ ਹੋ ਗਈ ਬਿਲਕੁਲ ਵੀ। ਕਿਸੇ ਵੀ ਪਾਸੇ ਕੋਈ ਵੀ ਜਿਹੜਾ ਹੈਗਾ ਉਹ ਇਹਦਾ ਨਾਮ ਨਹੀਂ ਰਿਹਾ ਚੰਡੀਗੜ੍ਹ ਦਾ। ਜਗ੍ਹਾ ਜਗ੍ਹਾ ਗੰਦਗੀ ਫੈਲੀ ਹੈ, ਤੁਸੀਂ ਜਗ੍ਹਾ ਦੇਖ ਲਓ ਹਰ ਪਾਸੇ।
ਇਹ ਜ਼ਿੰਮੇਦਾਰ ਕਿਹਨੂੰ ਮੰਨਦੇ ਹੋ ਤੁਸੀਂ?
ਦੇਖੋ, ਜ਼ਿੰਮੇਵਾਰੀ ਤਾਂ ਨਗਰ ਨਿਗਮ ਦੀ ਹੈ। ਜਦ ਨਗਰ ਨਿਗਮ ਦੇ ਅੰਡਰ ਇਹ ਚੀਜ਼ ਆਉਂਦੀ ਹੈ ਤਾਂ ਨਗਰ ਨਿਗਮ ਹੀ ਰਿਸਪੌਂਸਿਬਿਲਟੀ ਹੈ। ਹੋਰ ਇੱਕ ਬਹੁਤ ਵੱਡੀ ਗੱਲ, ਹਾਲ ਹੀ ਵਿੱਚ ਹਾਈ ਕੋਰਟ ਨੇ ਵੀ ਇਹਨਾਂ ਨੂੰ ਇੱਕ ਨੋਟਿਸ ਜਾਰੀ ਕਰਕੇ ਪੁੱਛਿਆ ਵੀ ਇਹ ਕੂੜੇ ਦਾ ਪਹਾੜ ਕਦ ਤੱਕ ਤੁਸੀਂ ਹਟਾਓਗੇ? ਕਰੋੜਾਂ ਰੁਪਏ ਕੂੜੇ ਦੇ ਪਹਾੜ ਦੇ ਨਾਂ ਤੇ ਖਾ ਲਏ ਨੇ।
ਇੱਕ ਸਫਾਈ ਦੀ ਇੱਕ ਹੋਰ ਵੀ ਚੀਜ਼ ਹੈ ਨਾ, ਸਫਾਈ ਦਾ ਠੇਕਾ ਇੱਕ ਪ੍ਰਾਈਵੇਟਾਈਜ਼ਡ ਕੰਪਨੀ ਨੂੰ ਦੇ ਦਿੱਤਾ ਹੈ, ਉਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿਉਂਕਿ ਕੰਪਨੀ ਨੂੰ ਜਿਹੜਾ ਠੇਕਾ ਦਿੱਤਾ ਹੈ, ਉਸ ਤੋਂ ਬਾਅਦ ਸਫਾਈ ਦੇ ਵਿੱਚ ਵੀ ਥੋੜਾ ਮਤਲਬ ਉਤਾਰ ਜਿਹਨੂੰ ਕਹਿ ਸਕਦੇ ਆਪਾਂ ਹੋਇਆ ਹੈਗਾ।
ਨਹੀਂ ਸਾਹਿਬ, ਇਹ ਵੀ ਤੁਸੀਂ ਦੇਖੋ, ਕਦੀ ਪ੍ਰਾਈਵੇਟ ਕੰਪਨੀ ਨੂੰ ਅਗਰ ਕੰਮ ਦਿੱਤਾ ਜਾਏ ਤਾਂ ਉਹ ਬਹੁਤ ਚੰਗਾ ਕੰਮ ਕਰਦੀ ਹੈ ਔਰ ਬਹੁਤ ਅੱਛਾ ਆਪਣਾ ਦਿਖਾਉਂਦੀ ਹੈ ਕਰਕੇ, ਲੇਕਿਨ ਇੱਥੇ ਉਲਟ ਹੈ। ਇੱਥੇ ਜਿਹੜੇ ਨੇ ਪੈਸੇ ਨੂੰ ਖਾਣ ਨੂੰ ਲੱਗੇ ਨੇ ਠੇਕੇ ਦੇ ਨਾਂ ਤੇ। ਅਗਰ ਸਫਾਈ ਕਰਮਚਾਰੀ ਦੋ ਲਗਾਉਂਦੇ ਨੇ ਤੇ ਦਿਖਾਉਂਦੇ 10 ਨੇ। ਕਿੰਨਾ ਹੀ ਇਹਨਾਂ ਦਾ ਨੈਕਸਸ ਚੱਲ ਰਿਹਾ, ਕਿੰਨਾ ਵੱਡਾ ਕੰਪਨੀ ਜਿਹੜੀ ਚੱਲ ਰਹੀ ਹੈ। ਤੁਸੀਂ ਗੰਦਗੀ ਦੇ ਢੇਰ ਜਗ੍ਹਾ ਜਗ੍ਹਾ ਲੱਗੇ ਮੈਂ ਨਹੀਂ ਕਦੀ ਦੇਖੇ। ਅਸੀਂ ਬਚਪਨ ਤੋਂ ਇੱਥੇ ਚੰਡੀਗੜ੍ਹ ਰਹਿੰਦੇ ਆਏ ਹਾਂ। ਸੁੰਦਰਤਾ ਇਹਦਾ ਨਾਮ, ਇਹਨੂੰ ਸਿਟੀ ਬਿਊਟੀਫੁਲ ਦਾ ਨਾਮ ਦਿੱਤਾ ਜਾਂਦਾ ਹੈ ਔਰ ਅੱਜ ਕੀ ਇਹਦੇ ਹਾਲਾਤ ਨੇ। ਖਾਲੀ ਇੱਕ ਇੱਕ ਸੈਕਟਰ ਨਹੀਂ ਹੈ, ਸਾਰੇ ਪਾਸੇ ਹੀ ਹਾਲ ਹੈ।
ਇਹ ਜ਼ਿੰਮੇਦਾਰ ਕਿਹਨੂੰ ਮੰਨਦੇ ਹੋ? ਨਗਰ ਅਫਸਰਾਂ ਨੂੰ ਮੰਨਦੇ ਹੋ ਜਾਂ ਪੋਲਿਟਿਕਸ ਨੂੰ ਮੰਨਦੇ ਹੋ? ਕਿਹਨੂੰ ਜ਼ਿੰਮੇਦਾਰ ਮੰਨਦੇ ਹੋ, ਕਰਮਚਾਰੀਆਂ ਨੂੰ ਮੰਨਦੇ ਹੋ?
ਦੇਖੋ, ਇੱਕ ਇੱਕ ਇੰਗਲਿਸ਼ ਦਾ ਵਰਡ ਹੈ ਕੈਕਸ। ਕੈਕਸ ਦਾ ਮਤਲਬ ਹੀ ਸਾਰੇ ਹੀ ਇਕੱਠੇ ਨੇ, ਚਾਹੇ ਉਹ ਅਫਸਰ ਨੇ ਚਾਹੇ ਉਹ ਨੇ। ਅਗਰ ਅਫਸਰ ਨੂੰ ਦੀ ਡਿਊਟੀ ਹੈ ਕਿਸੇ ਏਰੀਏ ਦੀ ਮੋਨੀਟਰ ਕਰਨੀ, ਤਾਂ ਉਹਦੀ ਡਿਊਟੀ ਹੈ ਨਾ ਜਾ ਕੇ ਦੇਖੇ ਵੀ ਇੱਥੇ ਸਫਾਈ ਹੋਈ ਕਿ ਨਹੀਂ ਹੋਈ। ਜੇ ਉਹ ਦੇਖੇਗਾ ਹੀ ਨਹੀਂ ਜਾ ਕੇ, ਤਾਂ ਠੇਕੇਦਾਰ ਦਾ ਪੈਸਾ ਖਾਏਗਾ।